ਇਸ ਟਾਈਮ ਅਸੀਂ ਖੜੇ ਆ ਐਲਗਰਾ ਪੁਲ ਤੇ। ਇੱਕ ਸਾਈਡ ਨੰਗਲ Himachal ਨੂੰ ਤੇ ਰੋਪੜ ਚੰਡੀਗੜ੍ਹ ਨੂੰ ਜੋੜਨ ਵਾਲਾ ਪੁਲ ਹੈ, ਪਰ ਜਿਹੜਾ ਇਹਦਾ ਗੈਪ ਹੈ ਉਹ ਦਿਨ ਪਰ ਦਿਨ ਵੱਧਦਾ ਜਾ ਰਿਹਾ ਹੈ ਨਾ। ਆਹ ਦੇਖੋ, ਪੂਰਾ ਇੱਕ ਗਿੱਟ ਦਾ ਇੱਕ ਗਿੱਠ ਦੇ ਲਗਭਗ ਜਿਹੜਾ ਗੈਪ ਹੈ ਇਹ ਪੈ ਚੁੱਕਿਆ ਹੋਇਆ। ਤੇ ਇਹਦੀ ਇਨਵੈਸਟੀਗੇਸ਼ਨ ਵੀ ਹੋਈ, ਇਹਦੀ ਜਾਂਚ ਦੀ ਕੁਝ ਪ੍ਰਾਈਵੇਟ ਏਜੰਸੀਆਂ ਵੱਲੋਂ ਇਨਵੈਸਟੀਗੇਸ਼ਨ ਵੀ ਕੀਤੀ ਗਈ, ਕਿ ਜਾਂਚ ਕੀਤੀ ਗਈ ਸੀ ਕਿ ਇਹਦੀ ਸੇਫਟੀ ਕਿੰਨੀ ਕੁ ਹੈ। ਉਹਨਾਂ ਵੱਲੋਂ ਜਵਾਬ ਆਇਆ ਕਿ ਇਸ ਪੁਲ ਤੇ ਜਲਦ ਤੋਂ ਜਲਦ ਜਿਹੜੀ ਟ੍ਰੈਫਿਕ ਹੈ ਉਹ ਬੰਦ ਕਰ ਦਿੱਤੀ ਜਾਵੇ। ਅਜੇ ਤੱਕ ਇਹੋ ਜਿਹਾ ਦੇਖਣ ਨੂੰ ਕੁਝ ਨਹੀਂ ਮਿਲਿਆ ਤੇ ਸਰਕਾਰ ਨੂੰ ਅਪੀਲ ਹੈ ਕਿ ਜਲਦ ਤੋਂ ਜਲਦ ਜਿਹੜੇ ਜੇ ਅਸੀਂ ਟ੍ਰੈਫਿਕ ਨਹੀਂ ਬੰਦ ਕਰ ਸਕਦੇ ਹੈ ਤਾਂ ਜਿਹੜੀ ਭਾਰੀ ਟ੍ਰੈਫਿਕ ਹੈ ਉਹ ਬੰਦ ਕਰ ਦਿੱਤੀ ਜਾਵੇ।
ਅੱਜ ਮਿਤੀ ਨੌਂ ਦਸੰਬਰ ਵੀਹ ਸੌ ਤੇਈ, ਪਿੰਡ ਚੰਦਪੁਰ, ਤਹਿਸੀਲ ਸ਼੍ਰੀ ਅਨੰਦਪੁਰ ਸਾਹਿਬ, ਜਿੱਥੇ ਸਰਕਾਰ ਵੱਲੋਂ ਦੇਖੋ ਡੀਸੈਲਟਿੰਗ ਕਰਵਾਈ ਜਾ ਰਹੀ ਹੈ। ਉੱਨੀ ਨੌ ਦੋ ਹਜ਼ਾਰ ਗਿਆਰਾਂ ਨੂੰ ਪਿੰਡ ਦੀ ਚਰਾਂਦ ਤੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਸਟੋ- ਸਟੇ ਲਗਾਇਆ ਹੋਇਆ ਹੈ। ਸਰਕਾਰ ਦੀ ਮਾਈਨਿੰਗ ਪਾਲਿਸੀ ਵੀਹ ਸੌ ਤੇਈ ਦੇ ਪੈਜ ਨੰਬਰ ਨੌਂ ਸੌ ਉੱਨੀ ਕੈਂਸਲ ਐਫ ਵਿੱਚ ਡੀਸੈਲਟਿੰਗ ਬੰਦ ਕਰ ਦਿੱਤੀ ਹੋਈ ਹੈ ਅਤੇ ਫੇਰ ਵੀ ਪਤਾ ਨਹੀਂ ਕਿਸ ਦੇ ਕਹਿਣ ਤੇ ਸਰਕਾਰ ਸਾਡੇ ਤਿੰਨਾਂ ਪਿੰਡਾਂ ਨੂੰ ਉਜਾੜਿਆ ਜਾ ਰਿਹਾ ਹੈ, ਕਿਸ ਦੇ ਕਹਿਣ ਤੇ ਕੰਮ ਹੋ ਰਿਹਾ।
ਇਹ ਸਾਡਾ ਜਿਹੜਾ ਐਲਗਰਾਂ ਦਾ ਪੁਲ ਹੈ ਉਹ ਬੰਦ ਕਰ ਦਿੱਤਾ ਗਿਆ ਹੈ। ਨੁਕਸਾਨ ਸੀਗਾ ਪੁਲ ਦਾ, ਬਹੁਤ ਜ਼ਿਆਦਾ ਹੋ ਗਿਆ ਸੀ। ਜਿਹੜੇ ਸਾਡੇ ਅਧਿਕਾਰੀ ਆ ਉਹ ਲੱਗੇ ਹੋਏ ਆ, ਪੁਲਿਸ ਮੁਲਾਜ਼ਮ ਲੱਗੇ ਹੋਏ ਆ, ਤਾਂ ਜੋ ਵੱਡਾ ਜਿਹੜਾ ਨੁਕਸਾਨ ਹੈ ਉਹ ਨਾ ਹੋ ਸਕੇ। ਸਭ ਤੋਂ ਵੱਡਾ ਕਾਰਨ ਤੁਸੀਂ ਇਹ ਦੇਖ ਸਕਦੇ ਹੋ ਕਿ ਜਿਹੜੇ ਇਹਦੇ ਪਿੱਲਰ ਹੈ ਉਹ ਵੀਹ ਵੀਹ ਪੱਚੀ ਪੱਚੀ ਫੁੱਟ ਤੱਕ ਉਹ ਨੰਗੇ ਹੋ ਚੁੱਕੇ, ਤਾਂ ਜਿਹੜੀ ਪੁਲ ਦੀ ਆਪਣੀ ਪੋਜੀਸ਼ਨ ਹੈ ਉਹ ਹਿਲ ਚੁੱਕੀ ਸੀ, ਜਿਸ ਕਰਕੇ ਨੁਕਸਾਨ ਹੈ ਜਿਹੜਾ ਬਹੁਤ ਵੱਡਾ ਹੋਇਆ ਸੀਗਾ ਇਸ ਪੁਲ ਨੂੰ। ਅੱਜ ਇਹ ਸਰਕਾਰ ਦੀ ਨਲਾਇਕੀ ਹੈ, ਕਿਉਂਕਿ ਪੀ ਡਬਲਿਊ ਡੀ ਦੀ ਮੈਂ ਅ, ਜਿਹੜਾ ਮਹਿਕਮਾ ਹੈ ਇਹਨਾਂ ਦੀ ਮੈਂ ਤਾਰੀਫ ਕਰਦਾ, ਕਿਉਂਕਿ ਇਹਨਾਂ ਵੱਲੋਂ ਬਾਰ-ਬਾਰ ਸਰਕਾਰ ਨੂੰ ਜਾਗਰੂਕ ਕੀਤਾ ਗਿਆ ਸੀ ਕਿ ਸਾਨੂੰ ਗ੍ਰਾਂਟ ਜਾਰੀ ਕਰੋ, ਅਸੀਂ ਮੇਨਟੇਨੈਂਸ ਕਰਨੀ ਹੈ ਇਹਦੀ, ਪਰ ਨਹੀਂ ਹੋਇਆ। ਤੇ ਜਿਹੜਾ ਪੁਲ ਦੇ ਵਿੱਚ ਤੁਸੀਂ ਦਰਾਰ ਦੇਖੀ ਹੈ, ਇਹ ਇਹ ਦੋ ਪਿਛਲੇ ਸਾਲ ਡੇਢ ਸਾਲ ਤੋਂ, ਦੋ ਸਾਲਾਂ ਤੋਂ ਲਗਾਤਾਰ ਵੱਧਦੀ ਜਾ ਰਹੀ ਸੀ। ਤੇ ਪੀ ਡਬਲਿਊ ਡੀ ਤਾਂ ਚਲੋ ਬਾਰ-ਬਾਰ ਜਗਾਉਂਦਾ ਰਿਹਾ, ਹਲੂਣਾ ਦਿੰਦਾ ਰਿਹਾ ਸਰਕਾਰ ਨੂੰ, ਪਰ ਇਹੋ ਜਿਹਾ ਕੁਝ ਨਹੀਂ ਹੋਇਆ। ਫਿਲਹਾਲ ਚਲੋ ਆ ਬੱਸਾਂ ਬੁਰ- ਆ ਰਹੀਆਂ ਤੇ ਇਹ ਲੋੜ ਕਿਉਂ ਪਈ ਬੰਦ ਕਰਨ ਦੀ? ਗੱਲ ਇਹ ਹੈ, ਅੱਜ ਜਿਹੜਾ ਇਹਦਾ ਹਰਜਾਨਾ ਹੈ ਪੰਜਾਹ ਬੰਦੇ ਨੂੰ ਖੁਸ਼ ਕਰਨ ਵਾਸਤੇ ਪ੍ਰਸ਼ਾਸਨ ਸਾਰਾ ਉਧਰ ਨੂੰ ਉਧਰ ਦਾ ਹੋ ਗਿਆ, ਸਰਕਾਰਾਂ ਉਧਰਲੀਆਂ ਹੋ ਗਈਆਂ, ਪਰ ਹੁਣ ਜਿਹੜਾ ਜੁਰਮਾਨਾ ਹੈ, ਜਿਹੜਾ ਨੁਕਸਾਨ ਹੈ, ਉਹ ਆਮ ਲੋਕਾਂ ਦਾ ਹੈ।